ਅਜਿਹਾ ਮਾਮਲਾ ਦੋ ਹਜ਼ਾਰ ਸੋਲਾਂ ਦੇ ਵਿੱਚ ਸੁੱਖਾ ਕਾਹਲਵਾਂ ਦਾ ਸਾਹਮਣੇ ਆਇਆ ਸੀ, ਜਦੋਂ ਪੁਲਿਸ ਨੂੰ ਪੇਸ਼ੀ ਦੇ ਉੱਤੇ ਪੁਲਿਸ ਲਿਜਾ ਰਹੀ ਸੀ ਅਤੇ ਪੁਲਿਸ ਦੇ ਪੇਸ਼ੀ ਲਿਜਾਣ ਸਮੇਂ ਉਸ ਦਾ ਕੁਝ ਨੌਜਵਾਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਪੁਲਿਸ ਦੀ ਕਸਟਡੀ ਦੇ ਵਿੱਚ। ਪਰ ਇਹ ਉਸ ਤੋਂ ਬਾਅਦ ਅਜਿਹੀ ਦੂਜੀ ਘਟਨਾ ਹੈ ਵੱਡੀ। ਮਤਲਬ ਭਰਾ ਇਕੱਲਾ ਸੀ, ਇਕਲੌਤਾ ਭਰਾ।
ਹਾਂ, ਕੱਲਾ ਸੀ, ਕੱਲਾ ਮੁੰਡਾ ਸੀ ਜੀ। ਹਾਂ, ਕੱਲੇ ਮੁੰਡੇ ਦਾ ਨਾ ਜਿਵੇਂ ਨੂੰ ਬੰਦੇ ਨੂੰ ਇਹ ਲੱਗਦਾ ਵੀ ਉਹਦਾ ਨਜਾਇਜ਼ encounter ਹੋਇਆ।
ਜੋ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦਾ ਗੱਲਾਂ ਬਾਤਾਂ ਚੱਲ ਰਹੀਆਂ ਨੇ ਕਿ ਕਿਸੇ ਗੈਂਗ ਦੇ ਨਾਲ ਸੰਬੰਧ ਸੀ ਜਸਪ੍ਰੀਤ ਦਾ ਜਾਂ ਨਹੀਂ?
ਨਹੀਂ, ਕਿਸੇ ਗੈਂਗ ਨਾਲ ਕੋਈ ਸੰਬੰਧ ਨਹੀਂ ਸੀਗਾ ਜੀ।
ਇਸ ਤੋਂ ਬਾਅਦ ਪਰਿਵਾਰ ਕੋਈ ਕਾਨੂੰਨੀ ਲੜਾਈ ਜਿਹੜੀ ਆ ਉਹ ਲੜੇਗਾ ਇਸ ਚੀਜ਼ ਤੇ? ਵਾਲਾ ਤੁਸੀਂ ਕਹਿ ਦਾਅਵਾ ਕਰ ਰਹੇ ਹੋ ਕਿ ਪੁਲਿਸ ਗਲਤ ਕੇ ਜਿਹੜੀ ਉਹ ਪੇਸ਼ ਕਰ ਰਹੀ ਹੈ ਐਫ ਆਈ ਆਰ ਦੇ ਵਿੱਚ।
ਹਾਂਜੀ, ਲੜਾਂਗੇ ਜ਼ਰੂਰ। ਸਾਡਾ ਬੱਚਾ ਮਾਰਿਆ, ਨਜਾਇਜ਼ ਮਾਰਿਆ ਜੀ। ਸੀ ਬੀ ਆਈ ਜਾਂਚ ਕਰਵਾਵਾਂਗੇ।
ਇਹ ਜੀ ਜ਼ਿਆਦਾ ਦੇਖੋ, ਇਹਦੇ ਬਾਰੇ ਫਾਜ਼ਿਲਕਾ ਵਾਲੇ ਬਿਆਨ ਦੇ ਸਕਦੇ ਆ ਜੀ, ਬਾਕੀ ਤੁਸੀਂ ਨਿਊਜ਼ 'ਚ ਸੁਣੀ ਜਾਂਦੇ ਹੋ, ਇਹਦੇ ਬਾਰੇ ਮੈਂ ਨਹੀਂ ਕੋਈ ਕਮੈਂਟ ਕਰ ਸਕਦਾ।
ਸਾਥੀ ਜਿਹੜੇ ਨੇ ਉਹਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ। ਹੂੰ ਪੁਲਿਸ ਦਾ ਕਹਿਣਾ, ਦਾਅਵਾ ਹੈ ਜੋ ਕਿ ਜਿਹੜੇ ਬਾਕੀ ਸਾਥੀ ਸੀਗੇ ਉਹਨਾਂ ਨੇ ਜਸਪ੍ਰੀਤ ਅਤੇ ਰਾਮ ਰਤਨ ਤੇ ਗੋਲੀਆਂ ਮਾਰੀਆਂ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਹੱਥਕੜੀਆਂ ਲੱਗੀ ਵੀ ਸੀ ਸੀ ਟੀ ਵੀ ਦੇ ਵਿੱਚ ਪੁਲਿਸ ਉਹਨੂੰ ਹੱਥਕੜੀਆਂ ਲਾ ਕੇ ਲੈ ਕੇ ਜਾਂਦੀ ਹੈ ਜੀ। ਅਤੇ ਹੁਣ ਜਿਹੜਾ ਉੱਥੇ ਕਹਿੰਦੇ ਆ ਵੀ ਇਹਨਾਂ ਨੇ ਉਹਦੇ ਸਾਥੀਆਂ ਨੇ ਗੋਲੀਆਂ ਮਾਰੀਆਂ, ਤਾਂ ਪੁਲਿਸ ਆਪਣੇ ਆਪ ਬਣਾ ਰਹੀ ਹੈ ਜੀ। ਜਾਂ ਤਿੰਨ ਵਜੇ ਕਹਿੰਦੇ ਆ ਵੀ ਅਸੀਂ ਗ੍ਰਿਫਤਾਰ ਕੀਤਾ, ਉੱਥੇ ਸਾਢੇ ਤਿੰਨ ਵਜੇ ਕਹਿੰਦੇ ਪੁੱਛਤਾਛ ਚੱਲ ਰਹੀ ਹੈ, ਚਾਰ ਵਜੇ ਕਹਿੰਦੇ ਆ ਵੀ encounter ਹੋ ਗਿਆ ਪੁਲਿਸ। ਅਤੇ ਇੱਥੋਂ ਸੱਤ ਤਰੀਕ ਨੂੰ ਡੇਢ ਕੁ ਵਜੇ ਕਰੀਬ ਰਾਤ ਨੂੰ ਪੁਲਿਸ ਪਾਰਟੀ ਕੋਈ ਅਣਪਛਾਤੇ ਬੰਦੇ ਦੇ ਨਾਲ ਜੀ ਜਸਪ੍ਰੀਤ ਨੂੰ ਉਹਨਾਂ ਨੇ ਉਠਾ ਲਿਆ। ਉਹਨੂੰ ਜਸਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਹਨੂੰ ਚੁੱਕ ਕੇ ਲੈ ਗਏ ਹੱਥਕੜੀਆਂ ਲਾ ਕੇ।
ਔਰ ਜਦੋਂ ਉਹਨਾਂ ਪੁਲਿਸ ਪਾਰਟੀ ਨੂੰ ਆਉਂਦੇ ਵੇਖਿਆ, ਉਹਨਾਂ ਨੇ ਫਾਇਰਿੰਗ ਕੀਤੀ ਔਰ ਉਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਵਾ ਸੈਲਫ ਡਿਫੈਂਸ ਦੇ ਵਿੱਚ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ, ਉਹਦੇ ਵਿੱਚ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜੇ ਇਹ ਦੋਵੇਂ ਜਣੇ ਆ, ਜਸਪ੍ਰੀਤ ਤੇ ਦੂਸਰਾ, ਇਹ ਜਿਹੜੇ ਹੈਗੇ ਮਾਰੇ ਗਏ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸ਼੍ਰੇੜੀ। ਤਾਂ ਅਬੋਹਰ ਦੇ ਵਿੱਚ ਸੰਜੇ ਵਰਮਾ ਨਾਂ ਦੇ ਇੱਕ ਕੱਪੜਾ ਵਪਾਰੀ ਦਾ ਸੱਤ ਜੁਲਾਈ ਨੂੰ ਮਰਡਰ ਹੁੰਦਾ ਹੈ ਤੇ ਉਸ ਦੇ ਵਿੱਚ ਤਿੰਨ ਜੋ ਮੋਟਰਸਾਈਕਲ ਸਵਾਰ ਨੌਜਵਾਨ ਸੀ ਉਹਨਾਂ ਦੇ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਹ ਨੌਜਵਾਨ ਇੱਕ ਗੱਡੀ ਦੇ ਵਿੱਚ ਫਰਾਰ ਹੁੰਦੇ ਨੇ, ਜਿਸ ਦੇ ਵਿੱਚ ਦੋ ਨੌਜਵਾਨ ਹੋਰ ਦੱਸੇ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਸੰਜੇ ਵਰਮਾ ਦੇ ਕਤਲ ਤੋਂ ਬਾਅਦ ਦੋ ਨੌਜਵਾਨ ਜਸਪ੍ਰੀਤ ਸਿੰਘ ਤੇ ਰਾਮ ਰਤਨ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਅਬੋਹਰ ਲਿਜਾ ਕੇ। ਜਿਹੜਾ ਉਹ ਬਰਾਮਦਗੀ ਦੀ ਗੱਲ ਪੁਲਿਸ ਕਰਦੀ ਹੈ ਕਿ ਉਹਨਾਂ ਦੇ ਕੱਪੜੇ ਅਤੇ ਹਥਿਆਰ ਹਥਿਆਰ ਜਿਹੜੇ ਨੇ ਉਹ ਬਰਾਮਦ ਕੀਤੇ ਜਾਂਦੇ ਨੇ। ਪਰ ਇਹ ਅਸੀਂ ਪਿੰਡ ਮਰਦਾਂਪੁਰ ਜ਼ਿਲ੍ਹਾ ਪਟਿਆਲਾ ਦੇ ਵਿੱਚ ਖੜ੍ਹੇ ਹਾਂ। ਇਹ ਘਰ ਜਿਹੜਾ ਉਸ ਨੌਜਵਾਨ ਦਾ ਹੈ ਜਿਸ ਦਾ ਜਸਪ੍ਰੀਤ ਦਾ, ਜਿਸ ਦਾ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਉਸ ਤੋਂ ਦੇ ਵਿੱਚ ਇਨਵੋਲਵਮੈਂਟ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾਂਦਾ ਕਿ ਜਸਪ੍ਰੀਤ ਦੀ ਸੀ ਤੇ ਪਰਿਵਾਰ ਦਾ ਦਾਅਵਾ ਹੈ ਕਿ ਜਸਪ੍ਰੀਤ ਨੂੰ ਪੁਲਿਸ ਘਰੋਂ ਲੈ ਕੇ ਜਾਂਦੀ ਹੈ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਜਿਹੜਾ ਉਹ ਮੁਕਾਬਲਾ ਦੀ ਗੱਲ ਚੱਲਦੀ ਹੈ। ਹਾਲਾਂਕਿ ਮੁਕਾਬਲੇ ਤੋਂ ਦੀ ਗੱਲ ਜਦੋਂ ਚੱਲਦੀ ਹੈ ਕਿ ਮੁਕਾਬਲਾ ਹੁੰਦਾ ਹੈ, ਸਾਡੇ ਕੋਲੋਂ ਫਰਾਰ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਕਿ ਜੋ ਬਾਅਦ ਦੇ ਵਿੱਚ ਐਫ ਆਈ ਆਰ ਦਰਜ ਹੁੰਦੀ ਹੈ, ਉਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਕਿ ਸਾਡੇ ਕੋਲੋਂ ਫਰਾਰ ਹੋਣ ਲੱਗੇ ਸੀ, ਭੱਜਣ ਲੱਗੇ ਸੀ ਤੇ ਉੱਥੇ ਇਹਨਾਂ ਦੇ ਸਾਥੀਆਂ ਦੇ ਵੱਲੋਂ ਇਹਨਾਂ ਦੇ ਗੋਲੀਆਂ ਮਾਰੀਆਂ ਜਾਂਦੀਆਂ। ਪਰ ਅਸੀਂ ਜਸਪ੍ਰੀਤ ਦੇ ਘਰ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਇਹ ਜਸਪ੍ਰੀਤ ਦੀ ਡੈੱਡ ਬੋਡੀ ਕੁਝ ਸਮੇਂ ਦੇ ਵਿੱਚ ਇੱਥੇ ਪਹੁੰਚਣ ਵਾਲੀ ਆ। ਉਸਦੇ ਘਰ ਦੇ ਕੀ ਕੁਝ ਹਾਲਾਤ ਨੇ, ਉਹਦੇ ਪਰਿਵਾਰ ਕੀ ਕੁਝ ਦਾਅਵਾ ਕਰਦਾ, ਉਹ ਸਾਰੀਆਂ ਗੱਲਾਂ ਬਾਤਾਂ ਤੁਹਾਨੂੰ ਅਸੀਂ ਸੁਣਾਵਾਂਗੇ। ਉਸਦੇ ਘਰ ਦੇ ਹਾਲਾਤ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਜਿਹੜਾ ਮੈਂ ਵਿਸ਼ਾਲ ਨੂੰ ਕਹੂੰਗਾ ਕਿ ਇੱਕ ਵਾਰ ਜ਼ਰੂਰ ਦਿਖਾਇਆ ਜਾਵੇ ਕਿ ਘਰ ਦੇ ਕੀ ਕੁਝ ਹਾਲਾਤ ਨੇ। ਜਿਹੜਾ ਉਹ ਜੋ ਕੁਝ ਪਿੰਡ ਦੇ ਦੱਸ ਰਹੇ ਨੇ ਕਿ ਉਹ ਮਜ਼ਦੂਰੀ ਕਰਦੇ ਸੀ, ਉਸਦਾ ਪਰਿਵਾਰ ਮਜ਼ਦੂਰੀ ਕਰਦਾ ਸੀ। ਜਸਪ੍ਰੀਤ ਦਾ ਜਿਹੜਾ ਪਰਿਵਾਰ ਹੈ ਉਹ ਮਜ਼ਦੂਰੀ ਕਰ ਰਿਹਾ ਸੀ ਤੇ ਮਜ਼ਦੂਰੀ ਕਰਕੇ ਆਪਣਾ ਪੇਟ ਪਾਲਦਾ ਸੀ। ਪਰ ਦੂਜੇ ਪਾਸੇ ਪੁਲਿਸ ਦਾਅਵਾ ਕਰਦੀ ਹੈ ਕਿ ਉਸ ਕਤਲ ਦੇ ਵਿੱਚ ਜਸਪ੍ਰੀਤ ਦੀ ਇਨਵੋਲਵਮੈਂਟ ਹੈ ਤੇ ਉਸਦੇ ਵੱਲੋਂ ਜਿਹੜਾ ਜਦੋਂ ਪੁਲਿਸ ਉਸ ਨੂੰ ਲੈ ਕੇ ਜਾਂਦੀ ਹੈ ਉੱਥੇ, ਤਾਂ ਉੱਥੇ ਜੋ ਕੁਝ ਪੁਲਿਸ ਦਾ ਦਾਅਵਾ ਹੈ ਕਿ ਸਾਡੇ ਕੋਲੋਂ ਜਸਪ੍ਰੀਤ ਫਰਾਰ ਹੋਣ ਦੀ ਫਰਾਕ ਦੇ ਵਿੱਚ ਹੁੰਦਾ, ਉੱਥੋਂ ਭੱਜਦਾ ਅਤੇ ਉਸ ਤੋਂ ਬਾਅਦ ਉਹਨਾਂ ਦੇ ਸਾਥੀਆਂ ਦੇ ਵੱਲੋਂ ਉਸਦੇ ਗੋਲੀਆਂ ਮਾਰ ਦਿੱਤੀਆਂ, ਜਿਸ ਦੇ ਵਿੱਚ ਉਹਨਾਂ ਦਾ ਕਤਲ ਹੋ ਜਾਂਦਾ। ਜਿਸ ਤੋਂ ਬਾਅਦ ਇਹ ਗੱਲ ਕੀਤੀ ਜਾਵੇ ਤੇ ਅਜਿਹਾ ਮਾਮਲਾ ਦੋ ਹਜ਼ਾਰ ਸੋਲਾਂ ਦੇ ਵਿੱਚ ਸੁੱਖਾ ਕਾਹਲਵਾਂ ਦਾ ਸਾਹਮਣੇ ਆਇਆ ਸੀ, ਜਦੋਂ ਪੁਲਿਸ ਨੂੰ ਪੇਸ਼ੀ ਦੇ ਉੱਤੇ ਪੁਲਿਸ ਲਿਜਾ ਰਹੀ ਸੀ ਅਤੇ ਪੁਲਿਸ ਦੇ ਪੇਸ਼ੀ ਲਿਜਾਣ ਸਮੇਂ ਉਸ ਦਾ ਕੁਝ ਨੌਜਵਾਨਾਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਸੀ ਪੁਲਿਸ ਦੀ ਕਸਟਡੀ ਦੇ ਵਿੱਚ। ਪਰ ਇਹ ਉਸ ਤੋਂ ਬਾਅਦ ਅਜਿਹੀ ਦੂਜੀ ਘਟਨਾ ਹੈ ਵੱਡੀ ਜੋ ਪੁਲਿਸ ਦੇ ਐਫ ਆਈ ਆਰ ਦੱਸ ਰਹੀ ਹੈ। ਉਹ ਪੁਲਿਸ ਦੀ ਐਫ ਆਈ ਆਰ ਮੁਤਾਬਿਕ ਉਸਦੇ ਪੁਲਿਸ ਦੀ ਜਿਹੜਾ ਕਸਟਡੀ ਦੇ ਵਿੱਚ ਜਾਂ ਜਦੋਂ ਉਹਨਾਂ ਦੇ ਕੋਲੋਂ ਭੱਜ ਜਾਂਦਾ ਜਸਪ੍ਰੀਤ ਜਾਂ ਰਾਮ ਰਤਨ, ਤਾਂ ਉਹਨਾਂ ਦੇ ਜਿਹੜਾ ਕਿਸੇ ਹੋਰ ਜਿਹੜਾ ਸ਼ੂਟਰਾਂ ਦੇ ਵੱਲੋਂ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ, ਜੋ ਪੁਲਿਸ ਦਾ ਦਾਅਵਾ ਹੈ। ਪਰ ਪਰਿਵਾਰ ਇਸ ਸਾਰੀ ਚੀਜ਼ ਨੂੰ ਕੀ ਕੁਝ ਕਹਿੰਦਾ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਤੋਂ ਜਾਣਨ ਦੀ ਇਹ ਕੋਸ਼ਿਸ਼ ਕਰਾਂਗੇ ਕਿ ਕੀ ਜਿਹੜਾ ਹੈ ਉਹ ਕਹਿਣਾ ਹੈ ਉਹਨਾਂ ਦਾ, ਕੀ ਕੁਝ ਦਾਅਵੇ ਨੇ ਜੋ ਪੁਲਿਸ ਦੇ ਦਾਅਵੇ ਨੇ, ਉਹਨਾਂ ਦੇ ਉੱਤੇ ਪਰਿਵਾਰ ਕੀ ਕੁਝ ਬੋਲ ਰਿਹਾ। ਤਾਂ ਜਸਪ੍ਰੀਤ ਦਾ ਪਰਿਵਾਰ ਇਸ ਸਮੇਂ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਚਾਚਾ ਜੀ ਤੇ ਉਹਨਾਂ ਦੇ ਤਾਇਆ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਘਰ ਦੀਆਂ ਜਿਹੜੀਆਂ ਉਹ ਤਸਵੀਰਾਂ ਉਹ ਵੀ ਤੁਹਾਨੂੰ ਨਾਲ ਨਾਲ ਦਿਖਾਵਾਂਗੇ ਤੇ ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਰਿਸ਼ਤੇ ਦੇ ਵਿੱਚ ਜਸਪ੍ਰੀਤ ਦੇ ਕੀ ਲੱਗਦੇ?
ਚਾਚਾ ਜੀ ਲੱਗਦੇ ਜੀ।
ਕੀ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ ਜੀ।
ਬਲਜਿੰਦਰ ਸਿੰਘ ਜੀ, ਜਿਹੜਾ ਜਸਪ੍ਰੀਤ ਹੈ ਉਹਦਾ ਬਚਪਨ ਦੇ ਵਿੱਚ ਉਹ ਕਿੰਨੀ ਪੜ੍ਹਾਈ ਕੀਤੀ ਹੈ, ਉਹਦਾ ਬਚਪਨ ਕਿਹੋ ਜਿਹਾ ਸੀ?
ਬਚਪਨ ਉਹਦਾ ਠੀਕ ਸੀਗਾ ਜੀ, ਸੁਭਾਅ ਠੀਕ ਸੀਗਾ ਉਹਦਾ।
ਹੂੰ
ਠੀਕ ਹੈ ਜੀ। ਮੇਰੇ ਖਿਆਲ ਦਸ ਕੁ ਪੜ੍ਹਿਆ ਹੋਣਾ ਜੀ ਉਹ।
ਕੰਮਕਾਰ ਕੀ ਕਰਦਾ ਸੀ ਜਸਪ੍ਰੀਤ?
ਦਿਹਾੜੀ ਕਰਦਾ ਸੀਗਾ ਜੀ।
ਠੀਕ ਹੈ।
ਠੀਕ ਹੈ ਜੀ, ਮਾਂ ਪਿਓ ਦਿਹਾੜੀ ਕਰਦੇ ਆ, ਬਾਕੀ ਘਰ ਦੀ ਹਾਲਤ ਦੇਖ ਲਓ ਤੁਸੀਂ, ਘਰ ਦੇ ਵਿੱਚ ਲੈਟਰਿੰਗ ਬਾਥਰੂਮ ਵੀ ਨਹੀਂ ਬਣਿਆ ਹੋਇਆ।
ਹੂੰ ਉਹਨਾਂ ਦੇ ਪਿਤਾ ਜੀ ਤੇ ਮਾਤਾ ਜੀ ਵੀ ਦਿਹਾੜੀ ਕਰਦੇ?
ਹਾਂਜੀ ਹਾਂਜੀ, ਦਿਹਾੜੀ ਕਰਦੇ ਆ।
ਹੂੰ
ਠੀਕ ਹੈ ਜੀ, ਦਿਹਾੜੀ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਜੀ।
ਹੂੰ ਜੇ ਜਿਹੜੀ ਇਹ ਘਟਨਾ ਵਾਪਰੀ Abohar ਦੇ ਵਿੱਚ, ਇੱਕ ਵਪਾਰੀ, ਕੱਪੜਾ ਵਪਾਰੀ ਦਾ ਕਤਲ ਹੁੰਦਾ ਹੈ, ਪੁਲਿਸ ਦਾ ਦਾਅਵਾ ਹੈ ਕਿ ਉਸ ਦੇ ਵਿੱਚ ਜਸਪ੍ਰੀਤ ਦੀ ਸ਼ਮੂਲੀਅਤ ਸੀ। ਕੀ ਜਸਪ੍ਰੀਤ ਕਿਸੇ ਗੈਂਗ ਦੇ ਨਾਲ ਜਸਪ੍ਰੀਤ ਦਾ ਸੰਬੰਧ ਸੀ?
ਜਸਪ੍ਰੀਤ ਦਾ ਕੋਈ ਕਿਸੇ ਗੈਂਗ ਨਾਲ ਸੰਬੰਧ ਨਹੀਂ ਹੈ ਜੀ।
ਹੂੰ
ਅਤੇ ਇੱਥੋਂ ਸੱਤ ਤਰੀਕ ਨੂੰ ਡੇਢ ਕੁ ਵਜੇ ਕਰੀਬ ਰਾਤ ਨੂੰ
ਹੂੰ
ਪੁਲਿਸ ਪਾਰਟੀ ਕੋਈ ਅਣਪਛਾਤੇ ਬੰਦੇ ਦੇ ਨਾਲ ਜੀ, ਉਹ ਜਸਪ੍ਰੀਤ ਨੂੰ ਉਹਨਾਂ ਨੇ ਉਠਾ ਲਿਆ, ਉਹਨੂੰ ਜਸਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਅਤੇ ਉਹਨੂੰ ਚੁੱਕ ਕੇ ਲੈ ਗਏ ਹੱਥਕੜੀਆਂ ਲਾ ਕੇ।
ਠੀਕ ਹੈ। ਹੂੰ ਹੂੰ ਤੇ ਹਾਂਜੀ, ਅੱਗੇ ਦੱਸੋ ਕੀ ਦੱਸਣਾ ਜੀ।
ਠੀਕ ਹੈ, ਠੀਕ ਹੈ ਜੀ। ਤਾਂ ਫਿਰ ਉਹਨੂੰ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਕਿਹਨੇ ਚੱਕਿਆ ਕਿਸੇ ਨੇ ਨਹੀਂ।
ਹੂੰ
ਸੀ ਸੀ ਟੀ ਵੀ ਫਰੋਲੀ, ਉਹ ਵੇਖਿਆ ਵੀ ਪੁਲਿਸ ਲੈ ਕੇ ਚੱਕਿਆ ਉਹਨੂੰ, ਲੈਡੀ ਪੁਲਿਸ ਦੇ ਨਾਲ ਜੀ ਅਤੇ ਮੁਲਾਜ਼ਮ ਦੇ ਨਾਲ।
ਠੀਕ ਹੈ। ਹੂੰ ਠੀਕ ਹੈ। ਤੇ ਕੀ ਮਤਲਬ ਜੋ ਪੁਲਿਸ ਦੇ ਵੱਲੋਂ ਜਿਸ ਤਰ੍ਹਾਂ ਦਾ ਗੱਲਾਂ ਬਾਤਾਂ ਚੱਲ ਰਹੀਆਂ ਨੇ, ਕਿ ਕਿਸੇ ਗੈਂਗ ਦੇ ਨਾਲ ਸੰਬੰਧ ਸੀ ਜਸਪ੍ਰੀਤ ਦਾ ਜਾਂ ਨਹੀਂ?
ਨਹੀਂ, ਕਿਸੇ ਗੈਂਗ ਨਾਲ ਕੋਈ ਸੰਬੰਧ ਨਹੀਂ ਸੀਗਾ ਜੀ।
ਹੂੰ ਇਸ ਤੋਂ ਪਹਿਲਾਂ ਕਦੇ ਕੋਈ ਪਰਚਾ, ਕੋਈ ਮੁਕੱਦਮਾ ਕਦੇ ਦਰਜ ਹੋਇਆ ਜਸਪ੍ਰੀਤ?
ਕੋਈ ਮਤਲਬ ਮੁਕੱਦਮਾ ਦਰਜ ਪਹਿਲਾਂ ਕੋਈ ਨਹੀਂ ਹੈ ਜੀ।
ਹੂੰ
ਅਤੇ ਹੁਣ ਇੱਕ ਇਹ ਜ਼ਮਾਨਤ 'ਤੇ ਆਇਆ ਸੀਗਾ, ਪੁਲਿਸ ਨੇ ਝੂਠਾ ਕੇਸ ਉਹ ਵੀ ਦਾਰੂ ਦਾ ਇਹਦੇ ਐਕਸਾਈਜ਼ ਵਾਲਿਆਂ ਨੇ ਪਵਾਇਆ ਇੱਕ ਪੇਟੀ ਦਾ ਜੀ।
ਅੱਛਾ ਜੀ।
ਪਿੰਡ ਦੇ ਵਿੱਚ ਲੜਾਈ ਝਗੜਾ ਹੋ ਗਿਆ ਸੀਗਾ ਕਬੂਤਰਾਂ ਪਿੱਛੇ, ਕਿਸੇ ਸ਼ੰਭੂ ਪਿੰਡ ਦਾ ਕੋਈ ਮੁੰਡਾ ਸੀਗਾ, ਉਹਨਾਂ ਨਾਲ ਇਹਦਾ ਯਾਰ ਦੋਸਤ ਸੀਗਾ, ਇਹ ਇਹਦੇ ਘਰ ਆ ਗਿਆ ਉਹ, ਮਤਲਬ ਜਿਹੜੇ ਪਿੰਡ ਦੇ ਮੁਹੱਲੇ ਦੇ ਬੰਦੇ ਪਰਮਜੀਤ ਸਿੰਘ ਵਗੈਰਾ, ਉਹਨਾਂ ਦੇ ਬੇਟੇ, ਉਹਨਾਂ ਦੇ ਭਰਾ ਭਰੂ, ਉਹ ਘਰ 'ਤੇ ਆ ਕੇ ਹਮਲਾ ਕੀਤਾ।
ਹੂੰ ਹੂੰ ਠੀਕ ਹੈ। ਹੂੰ
ਸ਼ੰਭੂ ਥਾਣੇ 'ਚ ਰਾਪਟ ਹੋਈ ਹੈ ਜੀ ਬਕਾਇਦਾ, ਇਹ ਉਹ 'ਤੇ ਕੋਈ ਕਾਰਵਾਈ ਨਹੀਂ ਕੀਤੀ। ਪੰਚਾਇਤ ਦੇ ਵਿੱਚ ਦਸ ਹਜ਼ਾਰ ਰੁਪਈਆ ਲੈ ਕੇ ਫੈਸਲਾ ਕੀਤਾ ਅਤੇ ਫੈਸਲਾ ਹੋਣ ਮਗਰੋਂ ਵੀ ਤੀਹ ਹਜ਼ਾਰ ਰੁਪਈਆ ਪਤਾ ਨਹੀਂ ਕਿੰਨਾ ਦੇ ਕੇ ਇਹਨਾਂ ਨੂੰ ਚੁਕਾਇਆ, ਉਹ ਝੂਠਾ ਕੇਸ ਪਵਾਇਆ ਜੀ।
ਜਦੋਂ ਉਹ ਘਟਨਾਕ੍ਰਮ ਵਾਪਰਿਆ ਸੱਤ ਜੁਲਾਈ ਦਾ, ਸੱਤ ਜੁਲਾਈ ਨੂੰ ਜਸਪ੍ਰੀਤ ਕਿੱਥੇ ਸੀ?
ਸੱਤ ਜੁਲਾਈ ਨੂੰ ਜਨਾਬ ਇੱਥੇ ਉਹ ਉੱਥੇ ਦਿਖਾਉਂਦੇ ਪਏ ਆ ਜੀ।
ਉਹ ਘਰੇ ਸੀਗਾ, ਤੁਸੀਂ ਇਹ ਕਹਿ ਰਹੇ ਹੋ?
ਹਾਂਜੀ ਹਾਂਜੀ, ਘਰੇ ਸੀਗਾ ਜੀ,
ਠੀਕ ਹੈ। ਸੱਤ ਜੁਲਾਈ ਨੂੰ ਮਤਲਬ ਤੁਹਾਡੇ ਮੁਤਾਬਕ ਜਸਪ੍ਰੀਤ ਘਰ ਸੀ।
ਘਰ ਸੀਗਾ ਹਾਂਜੀ।
ਹੂੰ
ਹੁਣ ਉਹ ਹੋਟਲ 'ਤੇ ਦਿਖਾ ਰਹੇ ਆ ਜੀ ਕਿਤੇ ਜੀ, ਜਦ ਚੁੱਕ ਕੇ ਲੈ ਕੇ ਸਾਨੂੰ ਕਿਆ ਪਤਾ ਜੀ ਕਿੱਥੇ ਕਿੱਥੇ ਲੈ ਗਏ ਉਹ।
ਹੂੰ
ਠੀਕ ਹੈ ਜੀ।
ਠੀਕ ਹੈ। ਪੁਲਿਸ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਇੱਥੋਂ ਲੈ ਕੇ ਗਏ ਹਥਿਆਰ ਬਰਾਮਦਗੀ ਦੇ ਲਈ, ਕੱਪੜੇ ਬਰਾਮਦਗੀ ਦੇ ਲਈ, ਵੀ ਉੱਥੇ ਉਸਦੇ ਜਿਹੜੇ ਬਾਕੀ ਸਾਥੀ ਸੀ, ਜੋ ਪੁਲਿਸ ਦਾ ਕਹਿਣਾ ਦਾਅਵਾ ਹੈ ਜੋ ਕਿ ਜਿਹੜੇ ਬਾਕੀ ਸਾਥੀ ਸੀਗੇ ਉਹਨਾਂ ਨੇ ਜਸਪ੍ਰੀਤ ਅਤੇ ਰਾਮ ਰਤਨ ਦੇ ਗੋਲੀਆਂ ਮਾਰੀਆਂ ਨੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ ਕੱਪੜੇ ਦੇਖੋ ਹੁਣ ਜਦ ਰਾਤ ਨੂੰ ਜਿਹੜਾ ਪਾ ਕੇ ਲੈ ਗਏ ਇੱਥੇ ਹੱਥਕੜੀਆਂ ਲੱਗੀ ਵੀ ਉਹਨੂੰ, ਨਾ ਕੋਈ ਹਥਿਆਰ ਬਰਾਮਦ ਇੱਥੋਂ ਹੈ ਜੀ। ਹੱਥਕੜੀਆਂ ਲੱਗੀ ਵੀ ਸੀ ਸੀ ਟੀ ਵੀ ਦੇ ਵਿੱਚ ਪੁਲਿਸ ਉਹਨੂੰ ਹੱਥਕੜੀਆਂ ਲਾ ਕੇ ਲੈ ਕੇ ਜਾਂਦੀ ਹੈ ਜੀ।
ਹੂੰ
ਅਤੇ ਹੁਣ ਜਿਹੜਾ ਉੱਥੇ ਕਹਿੰਦੇ ਵੀ ਇਹਨਾਂ ਨੇ ਉਹਦੇ ਸਾਥੀਆਂ ਨੇ ਗੋਲੀਆਂ ਮਾਰੀਆਂ, ਤਾਂ ਪੁਲਿਸ ਆਪਣੇ ਆਪ ਬਣਾ ਰਹੀ ਹੈ ਜੀ।
ਹੂੰ
ਜਾਂ ਤਿੰਨ ਵਜੇ ਕਹਿੰਦੇ ਆ ਵੀ ਅਸੀਂ ਗ੍ਰਿਫਤਾਰ ਕੀਤਾ, ਉੱਥੇ ਸਾਢੇ ਤਿੰਨ ਵਜੇ ਕਹਿੰਦੇ ਪੁੱਛਤਾਛ ਚੱਲ ਰਹੀ ਹੈ, ਚਾਰ ਵਜੇ ਕਹਿੰਦੇ ਆ ਵੀ ਐਨਕਾਊਂਟਰ ਹੋ ਗਿਆ, ਪੁਲਿਸ ਕਹਿੰਦੀ ਵੀ ਪੁਲਿਸ ਐਨਕਾਊਂਟਰ 'ਚ ਮਾਰਿਆ ਗਿਆ ਉਹ।
ਹੂੰ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਉਹਨਾਂ ਦੇ ਸਾਥੀਆਂ ਨੇ ਮਾਰੀ।
ਹੁਣ ਕਹਿ ਰਹੇ ਹੋ ਵੀ ਸਾਥੀਆਂ ਦਾ ਮਾਰਿਆ, ਮਤਲਬ ਜਿਹੜੀ ਐਫ ਆਈ ਆਰ ਉਹ ਗਲਤ ਪੇਸ਼ ਕਰ ਰਹੇ ਜੀ ਉਹ।
ਹੂੰ
ਠੀਕ ਹੈ ਜੀ। ਇਹ ਹੁਣ ਹੱਥਕੜੀਆਂ ਲੱਗੀ ਵੀਆਂ ਜਿਹਦੇ ਬੰਦੇ ਦੇ, ਉਹ ਕੌਣ ਕਿਵੇਂ ਮਾਰਦੇ ਆ? ਹਥਿਆਰ ਤਾਂ ਉਹਦੇ ਕੋਲ ਹੈ ਹੀ ਨਹੀਂ ਸੀਗੇ ਇੱਥੇ ਕੋਈ।
ਹੂੰ ਤਾਂ ਤੁਸੀਂ ਉਹਨਾਂ ਦੇ ਤਾਇਆ ਜੀ ਹੋ, ਇਹ ਕੀ ਜੋ ਪੁਲਿਸ ਦਾਅਵਾ ਕਰਦੀ ਹੈ ਕਿ ਇਸ ਤਰ੍ਹਾਂ ਦਾ ਕਦੇ ਕੋਈ ਕਿਸੇ ਨਾਲ ਸੰਬੰਧ ਸੀ Jaspreet ਦਾ?
ਨਹੀਂ ਜੀ,
ਹੂੰ
ਕੋਈ ਸੰਬੰਧ ਕਿਸੇ ਗੱਲ ਨਹੀਂ ਰਹਾ ਇਸਕਾ,
ਪਹਿਲਾਂ ਕੋਈ ਸੰਬੰਧ ਨਹੀਂ ਇਹੋ ਜਿਹਾ ਜਾਂ ਇਹੋ ਜਿਹੇ ਕਿਸੇ ਕੰਮਕਾਰ ਦੇ ਵਿੱਚ ਕਦੇ ਕੋਈ ਇਨਵੋਲਵ?
ਬਿਲਕੁਲ ਨਹੀਂ।
ਹੂੰ
ਕੋਈ ਵੀ ਕੰਮ ਕਾਰ ਕੇ ਵਿੱਚ ਜਮ੍ਹਾਂ ਹੈ ਨਹੀਂ ਤਾ ਜੀ।
ਠੀਕ ਹੈ। ਤੇ ਤੁਸੀਂ ਕੀ ਚਾਹੁੰਦੇ ਹੋ ਅੱਗੇ ਕੀ ਇਨਸਾਫ ਹੋਵੇ ਪਰਿਵਾਰ ਦੇ ਨਾਲ, ਇਹ ਕੀ ਚਾਹੁੰਦੇ ਹੋ?
ਇਨਸਾਫ ਮਿਲਣਾ ਚਾਹੀਦਾ ਵੀ ਕਿਉਂ ਮਾਰਿਆ ਗਿਆ ਜੀ, ਗੋਲੀਆਂ ਕਿਉਂ ਚਲਾਈਆਂ,
ਹੂੰ ਹੂੰ
ਇਹੀ ਇਨਸਾਫ ਮੰਗਦੇ ਹਾਂ।
ਕੀ ਇਸ ਤੋਂ ਬਾਅਦ ਪਰਿਵਾਰ ਕੋਈ ਕਾਨੂੰਨੀ ਲੜਾਈ ਜਿਹੜੀ ਆ ਉਹ ਲੜੇਗਾ ਇਸ ਚੀਜ਼ ਤੇ? ਤੁਸੀਂ ਕਹਿ ਦਾਅਵਾ ਕਰ ਰਹੇ ਹੋ ਕਿ ਪੁਲਿਸ ਗਲਤ ਕੇ ਜਿਹੜੀ ਉਹ ਪੇਸ਼ ਕਰ ਰਹੀ ਹੈ ਐਫ ਆਈ ਆਰ ਦੇ ਵਿੱਚ।
ਹਾਂਜੀ, ਲੜਾਂਗੇ ਜ਼ਰੂਰ। ਸਾਡਾ ਬੱਚਾ ਮਾਰਿਆ, ਨਜਾਇਜ਼ ਮਾਰਿਆ ਜੀ।
ਹੂੰ
ਸੀ ਬੀ ਆਈ ਜਾਂਚ ਕਰਵਾਵਾਂਗੇ ਜਿਹੜੇ ਦੋ।
ਸੀਬੀਆਈ ਜਾਂਚ ਦੀ ਮੰਗ ਕਰਦੇ ਹੋ?
ਹਾਂਜੀ ਹਾਂਜੀ, ਸੀ ਬੀ ਆਈ ਜਾਂਚ ਦੀ ਮੰਗ ਕਰਦੇ ਹਾਂ ਅਸੀਂ
ਹੂੰ
ਅਤੇ ਆਪਾਂ ਲੜਾਂਗੇ ਕੇਸ ਜੀ।
ਠੀਕ। ਤਾਂ ਇਹ Jaspreet ਦਾ ਪਰਿਵਾਰ ਸੀ, ਉਹਨਾਂ ਦੇ ਚਾਚੇ ਤੇ ਤਾਏ ਸੀ। ਉਹਨਾਂ ਦੇ ਪਰਿਵਾਰ ਦੇ ਕੰਡੀਸ਼ਨ ਮੈਂ ਕਹੂੰਗਾ ਇੱਕ ਵਾਰ ਜ਼ਰੂਰ ਦਿਖਾ ਦਿੱਤੀ ਜਾਵੇ। ਹਾਲਾਂਕਿ Jaspreet ਦਾ ਜਿਹੜਾ ਇਹ ਘਰ ਆ, ਉਹਦਾ ਪਰਿਵਾਰ ਦਾ ਕਹਿਣਾ ਕਿ ਇਹ ਜਿਹੜਾ ਹੈ ਇਸ ਤਰ੍ਹਾਂ ਦਾ ਘਰ ਜਿਹੜਾ ਉਹ ਰੋੜੇ ਜਿਹੜੇ ਨੇ ਇਕੱਠੇ ਕਰਕੇ ਰੋੜੇ ਜਿਹੜੇ ਆ ਉਹ ਘਰ ਦੇ ਵਿੱਚ ਪਏ ਹੋਏ ਦਿਖਾਈ ਦਿੰਦੇ ਨੇ ਤੇ ਜਿਹੜੀ ਸਥਿਤੀ ਹੈ ਪਰਿਵਾਰ ਦੀ, ਫਾਈਨੈਂਸ਼ੀਅਲ ਜੋ ਕੰਡੀਸ਼ਨ ਹੈ, ਉਹ ਸਾਫ਼ ਤੌਰ ਦੇ ਉੱਤੇ ਇਹ ਜ਼ਰੂਰ ਝਲਕਦੀ ਹੈ। ਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਅਤੇ Jaspreet ਜਿਹੜੇ ਆ ਉਹ ਦਿਹਾੜੀ ਕਰਦੇ ਸੀ, ਮਜ਼ਦੂਰੀ ਕਰਕੇ ਆਪਣਾ ਕੰਮ ਚਲਾਉਂਦੇ ਸੀ ਤੇ ਪੁਲਿਸ ਦੇ ਵੱਲੋਂ ਜੋ ਕੁਝ ਦਾਅਵੇ ਕੀਤੇ ਜਾ ਰਹੇ ਨੇ ਉਸ ਨੂੰ ਪਰਿਵਾਰ ਦੇ ਵਿੱਚੋਂ ਜੋ ਮੈਂਬਰ ਨੇ, ਉਹਨਾਂ ਦੇ ਚਾਚੇ ਅਤੇ ਤਾਏ, ਉਹ ਮੁੱਢ ਤੋਂ ਖਾਰਜ ਕਰਦੇ ਨੇ।
ਜੀ।
ਤਾਂ ਇਹ ਉਹ ਮਿਸਤਰੀ ਨੇ ਜਿਨ੍ਹਾਂ ਦੇ ਨਾਲ Jaspreet ਦਿਹਾੜੀ ਕਰਦਾ ਸੀ, ਉਹ ਵੀ। ਤੁਹਾਡਾ ਕੀ ਨਾਮ ਹੈ ਬਾਈ ਜੀ?
ਜਗਤਾਰ ਸਿੰਘ ਮਰਦਾਪੁਰ, ਮਿਸਤਰੀਆਂ ਵਿੱਚ ਤਰਖਾਣੇ ਸੀ।
ਕਿੰਨੀ ਕੁ ਕਿੰਨੀ ਕਿੰਨੀ ਕੁ ਉਮਰ ਸੀ ਉਸ ਮੁੰਡੇ ਦੀ ਤੇ ਤੁਹਾਡੇ ਨਾਲ ਕੀ ਗੱਲ?
ਪੱਚੀ ਸਾਲ ਉਮਰ ਸੀ। ਮੇਰੇ ਕੋਲ ਨਾ ਉਹ ਸੱਤ ਅੱਠ ਸਾਲ ਤੋਂ ਦਿਹਾੜੀ ਕਰਦਾ ਸੀ।
ਅੱਛਾ ਜੀ।
ਹਾਂਜੀ, ਸੱਤ ਅੱਠ ਸਾਲ ਤੋਂ, ਮਤਲਬ ਬਚਪਨ ਤੋਂ ਹੀ ਦਿਹਾੜੀ ਕਰਦਾ ਸੀ, ਉਸ ਟਾਈਮ ਤੋਂ ਜਦ ਤੋਂ ਉਹਨੇ ਦਸਵੀਂ ਕੀਤੀ।
ਹੂੰ ਕੀ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਦਾਅਵਾ ਕੀਤਾ ਜਾ ਰਿਹਾ ਕਿ ਉੱਥੇ ਉਸ ਕਤਲ ਦੇ ਵਿੱਚ ਉਸ ਦੀ ਇਨਵੋਲਵਮੈਂਟ ਸੀ, ਉਹਨੂੰ ਘਰੋਂ ਚੱਕਿਆ ਗਿਆ, ਇਹ ਸਾਰੀਆਂ ਗੱਲਾਂ?
ਇਹ ਬਿਲਕੁਲ ਗਲਤ ਹੈ ਜੀ, ਬਿਲਕੁਲ ਨਜਾਇਜ਼ ਹੈ।
ਹੂੰ
ਹਾਂਜੀ, ਇਹ ਗੱਲ ਨਾ ਉਸ ਟਾਈਮ ਸਾਬਤ ਹੋਊਗੀ ਜਿਸ ਟਾਈਮ ਇਨਕੁਆਇਰੀ ਹੋਊਗੀ।
ਹੂੰ
ਹਾਂਜੀ, ਇਹ ਮੁੰਡਾ ਦਿਹਾੜੀ ਕਰਕੇ ਆਪਣਾ ਪੇਟ ਪਾਲਦਾ ਸੀ। ਇਹਦੇ ਡੈਡੀ ਨੇ ਵੀ ਮੇਰੇ ਨਾਲ ਦਿਹਾੜੀ ਕੀਤੀ। ਮੈਨੂੰ ਨਾ ਤੀਹ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਜਿਹੜੀ ਗੱਲ ਹੈ, ਉਹਨੇ ਵੀ ਮੇਰੇ ਕੋਲ ਦਿਹਾੜੀ ਕੀਤੀ, ਉਹਦੇ ਥਰੂ ਰਾਹੀਂ ਹੀ ਮੈਂ ਇਹਨਾਂ ਦੇ ਘਰ ਨਾਲ ਸੰਪਰਕ ਰੱਖਿਆ, ਠੀਕ ਹੈ ਜੀ। ਉਹਦੇ ਉਹ ਫਿਰ ਆਪਣਾ ਉਹਦਾ ਕੰਮ ਕਰਨ ਲੱਗ ਗਿਆ ਮਸ਼ੀਨਾਂ ਦਾ ਜੀ। ਉਹਦੇ ਬਾਅਦ ਫਿਰ ਮੈਂ ਇਹਨੂੰ,
ਇਹ ਕਿੰਨੇ ਭਰਾ ਭੈਣ ਭਰਾ ਸੀਗੇ?
ਇਹ ਇੱਕ ਭੈਣ ਹੈ ਇਹਦੀ Jaspreet ਜੀ, ਇਹ ਇਕੱਲਾ ਮੁੰਡਾ ਸੀ, ਠੀਕ ਹੈ ਜੀ। ਬਾਕੀ ਇਹਦਾ ਡੈਡੀ ਅਤੇ ਇਹਦੀ ਮੰਮੀ ਜੀ, ਬਾਕੀ ਇਹਨਾਂ ਦਾ ਪਰਿਵਾਰ ਇਹ ਹੈ ਵੱਡਾ।
ਹੂੰ, ਉਹਦੇ ਚਾਚੇ ਤਾਏ ਨਹੀਂ, ਮਤਲਬ ਭਰਾ ਇਕੱਲਾ ਸੀ, ਇਕਲੌਤਾ ਭਰਾ।
ਹਾਂਜੀ, ਚਾਚੇ ਤਾਏ। ਹਾਂ, ਇਕੱਲਾ ਸੀ, ਇਕੱਲਾ ਮੁੰਡਾ ਸੀ ਜੀ। ਹਾਂ, ਇਕੱਲੇ ਮੁੰਡੇ ਦਾ ਨਾ, ਜਿਵੇਂ ਹੁਣ ਅਸੀਂ ਇਹ ਤਾਂ ਸ਼ੋਰ ਨਹੀਂ ਕਰ ਸਕਦੇ ਵੀ ਹਾਂ, ਪਰ ਹਰ ਇੱਕ ਨੂੰ ਬੰਦੇ ਨੂੰ ਇਹ ਲੱਗਦਾ ਵੀ ਉਹਦਾ ਨਜਾਇਜ਼ ਇਨਕਾਊਂਟਰ ਹੋਇਆ, ਵੀ ਇਹ ਮਾਰਿਆ ਕੁੱਟਿਆ ਤਾਂ ਇੱਥੇ ਹੀ ਗਿਆ। ਹਾਂ, ਜਿਹੜਾ ਇਹਦਾ ਇਨਕਾਊਂਟਰ ਹੋਇਆ ਨਾ, ਫਰਜ਼ੀ ਇਨਕਾਊਂਟਰ ਹੋਇਆ।
ਕਹਿੰਦੀ ਆ ਕਿ ਉੱਥੇ ਸਾਨੂੰ ਸਾਡੇ ਵੀ ਸਾਡੇ ਤੋਂ ਭੱਜ ਗਏ ਇਹ ਦੋ ਜਣੇ।
ਹਾਂਜੀ, ਉਹਨਾਂ ਨੇ ਕਿਹਾ ਵੀ ਹਾਂ, ਭੱਜ ਤਾਂ ਹੋ ਸਕਦਾ ਹੀ ਨਹੀਂ ਸੀ। ਉਹ ਦੋ ਦਿਨ ਪਹਿਲਾਂ ਸਾਡੇ ਨਾਲ ਤਾਸ਼ ਖੇਡਦਾ ਸੀ। ਤਾਸ਼ ਖੇਡ ਕੇ ਉਹ ਸਿਰਫ, ਹੁਣ ਤੁਹਾਨੂੰ ਦੱਸਾਂ ਜੀ, ਇੰਨੇ ਮਤਲਬ ਦਸ ਵੀਹ ਵੇ ਅੱਗੇ ਜਾਂਦਾ ਸੀ, ਬੈਠ ਜਾਂਦਾ ਸੀ। ਉਹ ਬੰਦਾ ਕਿਵੇਂ ਭੱਜ ਲੂਗਾ?
ਜਿਸ ਤਰ੍ਹਾਂ ਸੱਤ ਤਰੀਕ ਨੂੰ ਅ, ਜਿਹੜਾ ਉਹ ਮਰਡਰ ਹੁੰਦਾ ਦੁਪਹਿਰੇ ਅ, ਸਵੇਰ ਅ, ਤੇ ਦੁਪਹਿਰ ਦੇ ਟਾਈਮ ਦੇ, ਉਸ ਦਿਨ Jaspreet ਕਿੱਥੇ ਸੀ? ਕਿਸੇ ਨੇ ਪਿੰਡ ਦੇ ਵਿੱਚ ਵੇਖਿਆ ਉਹਨੂੰ ਇੱਥੇ?
ਨਹੀਂ ਨਹੀਂ, ਅਸੀਂ ਨਹੀਂ ਦੇਖਿਆ।
ਹਾਂਜੀ, ਇਹ Jaspreet Singh Jassu son of Hardeep Singh ਵਾਸੀ ਮਰਦਾਂਪੁਰ, ਇਹ ਲੜਕੇ ਦੀ ਉੱਥੇ ਐਨਕਾਊਂਟਰ ਦੇ ਵਿੱਚ ਡੈਥ ਹੋ ਗਈ ਸੀਗੀ Abohar, ਤੇ ਇਹ ਇਹਨਾਂ ਦੇ ਘਰ ਦੇ ਕੱਲ੍ਹ ਉੱਥੇ ਗਏ ਸੀਗੇ ਤੇ ਉੱਥੇ ਇਹਨਾਂ ਨੇ ਪੋਸਟਮਾਰਟਮ ਕਰਾ ਕੇ ਅੱਜ ਇਹ ਹਰਦੀਪ ਸਿੰਘ Jaspreet Singh Jassu ਦੀ ਡੈੱਡ ਬੋਡੀ ਲੈ ਕੇ ਆਏ ਨੇ ਤੇ ਉਹ ਅੱਜ ਸੰਸਕਾਰ ਹੋ ਰਿਹਾ। ਪਰਿਵਾਰ ਦੀ ਸਹਿਮਤੀ ਹੈ ਉਹਨਾਂ ਦੀ, ਪਰਿਵਾਰ ਤੇ ਪਿੰਡ ਵਾਲੇ ਦੀ ਸਹਿਮਤੀ ਨਾਲ ਹੋ ਰਿਹਾ ਜੀ।
ਚੀਮਾ ਸਾਹਿਬ, ਇਹ ਐਨਕਾਊਂਟਰ ਜਿਹੜਾ ਜੀ, ਇਹ ਪੁਲਿਸ ਵੱਲੋਂ ਹੋਇਆ ਜੀ ਐਨਕਾਊਂਟਰ, ਜਾਂ ਇਹ ਜਿਸ ਤਰ੍ਹਾਂ ਐਫ ਆਈ ਆਰ ਦਰਜ ਕੀਤੀ ਗਈ ਹੈ ਕਿ ਇਹਨਾਂ ਦੇ ਜਾਤੀ ਜਿਹੜੇ ਨੇ ਉਹਨਾਂ ਵੱਲੋਂ ਗੋਲੀਆਂ ਮਾਰੀਆਂ ਗਈਆਂ?
ਇਹ ਜੀ ਜ਼ਿਆਦਾ ਦੇਖੋ ਇਹਦੇ ਬਾਰੇ ਫਾਜ਼ਿਲਕਾ ਵਾਲੇ ਬਿਆਨ ਦੇ ਸਕਦੇ ਆ ਜੀ, ਬਾਕੀ ਤੁਸੀਂ ਨਿਊਜ਼ 'ਚ ਸੁਣੀ ਜਾਂਦੇ ਹੋ, ਇਹਦੇ ਬਾਰੇ ਮੈਂ ਨਹੀਂ ਕੋਈ ਕਮੈਂਟ ਕਰ ਸਕਦਾ।
ਹੂੰ ਹੂੰ
ਤੇ ਬਾਕੀ ਉੱਥੇ ਕੋਈ ਵੈਪਨ ਰਿਕਵਰੀ ਤੇ ਗਏ ਸੀ, ਉੱਥੇ ਐਨਕਾਊਂਟਰ ਹੋਇਆ ਜੀ।
ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਮਰਦਾਂਪੁਰ, ਪਟਿਆਲਾ।